ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਹੈ ਗੁਰਜਿੰਦਰ ਜੀ।
ਜੀ ਦੋਸਤੋ, ਟਰੱਕ ਆਪਰੇਟਰਾਂ ਦੀ ਹੜਤਾਲ ਤੋਂ ਬਾਅਦ ਇੱਕਦਮ ਹੜਕੰਪ ਮਚਿਆ, ਆਵਾਜਾਈ ਠੱਪ ਹੋ ਗਈ। ਵੱਡੇ ਤੌਰ ਦੇ ਉੱਪਰ ਜਿਹੜੇ ਵਾਹਨ ਸੀ ਉਹ ਪ੍ਰਭਾਵਿਤ ਹੋਏ, ਪੈਟਰੋਲ ਪੰਪਾਂ ਦੇ ਉੱਪਰ ਪੁਲਿਸ ਤੱਕ ਲਾਉਣ ਦੀ ਨੌਬਤ ਆ ਗਈ। ਕ੍ਰਿਮੀਨਲ ਲਾਅ ਜਿਹੜੇ ਪਾਰਲੀਮੈਂਟ ਦੇ ਵਿੱਚ ਪਾਸ ਹੋਏ ਨੇ, ਉਹਨਾਂ ਦੇ ਵਿੱਚੋਂ ਹਿੱਟ ਐਂਡ ਰਨ ਨੂੰ ਲੈ ਕੇ ਟਰੱਕ ਆਪਰੇਟਰ ਉਹਦੇ ਤੋਂ ਨਾ ਖੁਸ਼ ਨੇ। ਇਸੇ ਕਰਕੇ ਕਹਿੰਦੇ ਕਿ ਉਹਨਾਂ ਨੇ ਹੜਤਾਲ ਕਰਤੀ ਅਤੇ ਜਿਹੜੇ ਤੇਲ ਸੀ ਪੰਪਾਂ ਦੇ ਉੱਪਰ ਉਹ ਖਤਮ ਹੋ ਗਏ। ਲੋਕ ਦੇਰ ਰਾਤ ਤੱਕ ਖੱਜਲ ਖੁਆਰ ਹੋਈ ਗਏ। ਬਥੇਰੇ ਲੋਕ ਆਪਣੇ ਸਟੇਟਾਂ ਤੋਂ ਬਾਹਰ ਵੀ ਗਏ ਹੋਏ ਸੀ। ਨਵਾਂ ਸਾਲ ਸੀ, ਉਹਦੇ ਮੱਦੇਨਜ਼ਰ ਵੀ ਲੋਕ ਬਾਹਰ ਸੀ, ਉਹ ਵੀ ਰਸਤਿਆਂ ਦੇ ਵਿੱਚ ਫਸੇ ਹੋਏ ਨਜ਼ਰ ਆਏ। ਫਿਰ ਅਖੀਰ ਦੇ ਵਿੱਚ ਜਾ ਕੇ ਪ੍ਰਸ਼ਾਸਨ ਕਹਿੰਦਾ ਕਿ ਨਹੀਂ ਨਹੀਂ, ਠੀਕ ਹੈ ਸਾਰਾ ਕੁਝ, ਸਾਡੀ ਗੱਲਬਾਤ ਹੈ ਜਿਹੜੀ ਉਹ ਆਪਸ ਦੇ ਵਿੱਚ ਹੋ ਗਈ, ਸਾਨੂੰ 7 ਤੋਂ 8 ਘੰਟੇ ਦਿਓ ਤੁਸੀਂ, ਅਸੀਂ ਸਾਰਾ ਮਸਲਾ ਜਿਹੜਾ ਹੈਗਾ ਹੱਲ ਕਰ ਦਾਂਗੇ, ਜਿਹੜੀ ਜ਼ਿੰਦਗੀ ਹੈ ਉਹ ਆਮ ਰੂਟੀਨ ਵਾਂਗ ਆਪਣੀ ਲੀਹ ਦੇ ਉੱਪਰ ਆ ਜਾਊਗੀ। ਸੋ ਇਸ ਮਾਮਲੇ 'ਤੇ ਗੱਲਬਾਤ ਕਰਨ ਦੇ ਲਈ ਪਰਮਿੰਦਰ ਸਿੰਘ ਸਾਡੇ ਨਾਲ ਨੇ। ਪਰਮਿੰਦਰ ਜੀ, ਕਿਵੇਂ ਨੇ ਹੁਣ ਹਾਲਾਤ ਤੇ ਜੋ ਕੁਝ ਵਾਪਰਿਆ ਕਿਵੇਂ ਤੁਸੀਂ ਦੇਖਿਆ ਜੀ?
ਹਾਲਾਤ ਤਾਂ ਲੋਕਾਂ ਦੇ ਆਪਣੇ ਪੈਦਾ ਕਰੇ ਹੁੰਦੇ ਨੇ ਗੁਰਜਿੰਦਰ ਜੀ। ਜਿਹੜੇ ਲੋਕ ਬਿਨਾਂ ਗੱਲੋਂ ਪੰਪਾਂ ਦੇ ਉੱਤੇ ਭੀੜ ਲਾ ਕੇ ਬੈਠ ਗਏ, ਮਾੜੀ ਜਿਹੀ ਕੋਈ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਏਦਾਂ ਦੀ ਕੋਈ ਅਫਵਾਹ ਟਾਈਪ ਕਹਿ ਲਓ, ਜੇ ਕੋਈ ਨਿਕਲ ਆਉਂਦੀ ਹੈ ਕਿਸੇ ਤਰ੍ਹਾਂ ਦੀ ਗੱਲ, ਤਾਂ ਲੋਕਾਂ ਨੂੰ ਹੋੜ ਲੱਗ ਜਾਂਦੇ ਕਿ ਤੇ ਅਸੀਂ ਨਾ ਪਿੱਛੇ ਰਹਿ ਜਾਈਏ। ਉਹਨਾਂ ਕਰਕੇ ਹਾਲਾਤ ਵਿਗੜਦੇ ਨੇ। ਹਾਲਾਂਕਿ ਲੋਕਾਂ ਨੇ ਸਬਕ ਸਿਖਾਉਣਾ ਹੁੰਦਾ, ਪਰ ਇੱਥੇ ਲੋਕ ਆਪ ਹੀ ਮਤਲਬ ਉਸ ਚੀਜ਼ ਦਾ ਸ਼ਿਕਾਰ ਹੋਈ ਜਾਂਦੇ ਨੇ। ਲਾਈਨਾਂ ਲਾ ਕੇ ਬਿਨਾਂ ਗੱਲੋਂ ਟੈਂਕ ਫੁੱਲ ਕਰ ਦਿਓ ਜੀ। ਇੱਥੇ ਤੁਸੀਂ ਪਟਿਆਲਾ ਦੇ ਨੇੜੇ ਤੇੜੇ 2-3 ਘਟਨਾਵਾਂ ਵਾਪਰੀਆਂ ਜਿੱਥੇ ਕਿਰਪਾਨਾਂ ਵੀ ਚੱਲ ਗਈਆਂ, ਗੋਲੀ ਵੀ ਚੱਲ ਗਈ। ਕਹਿੰਦੇ ਸੁਣਨ ਚ ਆਇਆ ਕਿ ਗੋਲੀ ਤੱਕ ਵੀ ਚੱਲ ਗਈ ਹੈ। ਤੇ ਉਹ ਚੀਜ਼ਾਂ ਤੁਸੀਂ ਦੇਖੋ ਕਿ ਉਹ ਨਾ ਤਾਂ ਸਰਕਾਰ ਨੇ ਪੈਦਾ ਕੀਤੀ ਏਦਾਂ ਦੀਆਂ ਚੀਜ਼ਾਂ ਵੀ ਜਾ ਕੇ ਲੜੋ ਤੁਸੀਂ, ਨਾ ਹੀ ਟਰੱਕ ਆਪਰੇਟਰਾਂ ਨੇ ਕਰੀਆਂ ਨੇ, ਨਾ ਡਰਾਈਵਰਾਂ ਨੇ ਕੀਤੀਆਂ ਨੇ। ਇਹਨਾਂ ਨੇ ਆਪ ਹੀ ਜਾ ਕੇ ਲੰਬੀਆਂ ਲਾਈਨਾਂ ਭੀੜਾਂ ਕਰਤੀਆਂ ਬਿਨਾਂ ਗੱਲੋਂ। ਹਾਲਾਤ ਤਾਂ ਇਹ ਆਪ ਹੀ ਪੈਦਾ ਕਰਦੇ ਨੇ। ਸੋ ਪੁਲਿਸ ਲਾਣੀ ਪਈ ਜਾਂ ਕੁਛ ਕਰਨਾ ਪਿਆ, ਉਹ ਖਾਮਖਾ ਲੋਕਾਂ ਦੇ ਵਿੱਚ ਕਹਿ ਲਓ ਕਿ ਇੱਕ ਆਪਾਂ ਕਹਿ ਲਓ ਕਿ ਇਸ ਬਦ ਇੰਤਜ਼ਾਮੀ ਦੇ ਪ੍ਰਤੀ
ਪੈਨਿਕ ਕ੍ਰੀਏਟ ਹੋ ਗਿਆ ਜੀ।
ਹਾਂ, ਅਵੇਸਲਾਪਣ ਕਹਿ ਲਓ, ਨੌਲੇਜ ਤੋਂ ਰਹਿਤ ਕਹਿ ਲਓ, ਕੋਈ ਜਾਣਕਾਰੀ ਨਹੀਂ ਹੁੰਦੀ, ਮੂੰਹ ਚੱਕਿਆ ਤੁਰ ਪੈਂਦੇ ਨੇ, ਉਹ ਹਾਲਾਤ ਹੈ। ਹੁਣ ਅੱਜ ਤੁਸੀਂ ਅਨਾਉਂਸਮੈਂਟ ਕਰ ਦਿਓ ਕਿ 2 ਘੰਟੇ ਬਾਅਦ ਤੇਲ ਜਿਹੜਾ ਹੈਗਾ ਉਹ 5 ਰੁਪਏ ਜਾਂ 2 ਰੁਪਏ ਮਹਿੰਗਾ ਹੋਣ ਜਾ ਰਿਹਾ, ਉਹੀ ਲੋਕ ਫੇਰ ਗੱਡੀਆਂ ਲੈ ਕੇ, ਉਹੀ ਲੋਕ ਫੇਰ ਸਕੂਟਰਾਂ ਨੂੰ ਲੈ ਕੇ, ਕਿੰਨੀਆਂ ਲੈ ਕੇ ਫੇਰ ਪੰਪਾਂ ਦੇ ਉੱਤੇ ਭੀੜ ਕਰ ਦੇਣਗੇ, ਦੇਖ ਲਓ ਤੁਸੀਂ। ਇਹ ਤਾਂ ਇਹਨਾਂ ਗੱਲਾਂ ਲੋਕਾਂ ਦੀਆਂ ਨਾ ਜਾਣਕਾਰੀ ਹੁੰਦੀ ਹੈ, ਨਾ ਇਹ ਲੈਣੀ ਚਾਹੁੰਦੇ ਨੇ, ਖਾਸ ਕਰ ਪੰਜਾਬ ਦੇ ਲੋਕ ਨੇ ਜਿਹੜੇ ਉਹ ਜਿੱਧਰ ਮੁਹਾਰੇ ਕੋਈ ਗੱਲ ਕਰਦਾ ਉੱਧਰ ਮੂੰਹ ਚੱਕ ਕੇ ਤੁਰ ਪੈਂਦੇ ਨੇ। ਚਲੋ ਗੱਲ ਕਰਦੇ ਹਾਂ ਵੀ ਇਹ ਗੱਲ ਹਾਲਾਤ ਪੈਦਾ ਕਿਉਂ ਹੋਏ। ਉਹ ਸੀਗਾ ਕਿ ਟਰੱਕ ਆਪਰੇਟਰ ਜਾਂ ਡਰਾਈਵਰ ਕਹਿ ਲਓ ਜਾਂ ਵੱਡੇ ਵਾਹਨਾਂ ਦੇ ਡਰਾਈਵਰ ਕਹਿ ਲਓ, ਉਹਨਾਂ ਦੇ ਵਿੱਚ ਖਦਸ਼ਾ ਸੀ ਜਿਹੜਾ ਕਾਨੂੰਨ ਲਾਗੂ ਕਰਨ ਜਾਂ ਨਿਯਮ ਲਾਗੂ ਕਰਨ ਦੇ ਰੌਹ ਵਿੱਚ ਹੈਗੀ ਹੈ ਸਰਕਾਰ, ਹਾਲੇ ਕਿ ਲਾਗੂ ਨਹੀਂ ਹੋਇਆ। ਉਹਦੇ ਵਿੱਚ ਉਹਨਾਂ ਨੂੰ ਇੱਕ ਤਾਂ ਗਲਤਫਹਿਮੀ ਵੀ ਸੀਗੀ ਤੇ ਦੂਜਾ ਕਹਿ ਲਓ ਕਿ ਇਸ ਅਣਜਾਣਤਾ ਕਰਕੇ ਉਹਨਾਂ ਨੇ ਅਨਾਉਂਸ ਕਰਤਾ ਕਿ ਹੜਤਾਲ ਆ ਜੀ, 4 ਦਿਨ ਦੀ ਹੜਤਾਲ ਤੇ ਰਹਾਂਗੇ ਅਸੀਂ, ਤਾਂ ਬੰਦ ਕਰ ਦਾਂਗੇ, ਚੱਕਾ ਜਾਮ ਕਰ ਦਾਂਗੇ ਜੀ, ਕਾਨੂੰਨ ਵਾਪਸ ਲਓ। ਉਹ ਹੈਗਾ ਜੀ ਹਿੱਟ ਐਂਡ ਰਨ ਦਾ ਜਿਹੜਾ ਨਵਾਂ ਨਿਯਮ ਲਾਗੂ ਕਰਨ ਚ ਜਾ ਰਹੀ ਹੈ ਸਰਕਾਰ, ਸੈਂਟਰ ਗੌਰਮੈਂਟ। ਉਹ ਕਹਿੰਦੇ ਕਿ ਤਿੰਨ ਉਹਨਾਂ ਨੇ ਇਹਦੇ ਵਿੱਚ ਰੱਖ ਲਈਆਂ ਮੱਦਾਂ ਕਿ ਪਹਿਲਾਂ ਤਾਂ ਹੈ ਕਿ ਜੇ ਤੁਹਾਡੇ ਤੋਂ ਕੋਈ ਇੱਦਾਂ ਐਕਸੀਡੈਂਟ ਹੋ ਵੀ ਜਾਂਦਾ ਤਾਂ ਉਹਨੂੰ ਹਸਪਤਾਲ ਪਹੁੰਚਾਓ। ਜੇ ਤੁਸੀਂ ਨੰਬਰ 2 ਤੇ ਕਰਤਾ ਜੀ ਹਸਪਤਾਲ ਨਹੀਂ ਪਹੁੰਚਾਉਂਦੇ, ਤੁਹਾਨੂੰ ਡਰ ਹੈ ਕਿ ਹਿੰਸਾ ਹੋ ਜਾਊਗਾ, ਡਰਾਈਵਰ ਦੀ ਕੁੱਟਮਾਰ ਹੋਊਗੀ, ਤੁਸੀਂ ਨਾਲ ਹੀ ਨੇੜੇ ਤੇੜੇ ਜਿਹੜੀ ਕੋਈ ਚੌਕੀ ਥਾਣਾ ਹੈਗਾ ਉੱਥੇ ਜਾ ਕੇ ਸੂਚਿਤ ਕਰੋ। ਉਹ ਵੀ ਨਹੀਂ ਕਰਦੇ। ਤੁਸੀਂ ਤੀਜਾ ਕਰਤਾ ਕਿ ਜੇ ਤੁਸੀਂ ਚੌਕੀ ਤੋਂ ਵੀ ਡਰਦੇ ਹੋ, ਥਾਣੇ ਤੋਂ ਵੀ ਡਰਦੇ ਹੋ, ਲੋਕਾਂ ਤੋਂ ਵੀ ਡਰਦੇ ਹੋ, ਫਿਰ ਤੁਸੀਂ ਕਿਸੇ ਨਾ ਕਿਸੇ ਨੇੜੇ ਤੇੜੇ ਕੋਈ ਕੋਰਟ ਹੈਗੀ ਹੈ ਜਿਹੜੀ, ਉੱਥੇ ਕੋਈ ਵਕੀਲ ਕਰਕੇ ਕੋਰਟ ਦੇ ਵਿੱਚ ਜਾ ਕੇ ਦੱਸੋ। ਜੇ ਤੁਸੀਂ ਆਹ ਚੀਜ਼ਾਂ ਨਹੀਂ ਕਰਦੇ ਫਿਰ ਤੁਹਾਡੇ ਤੇ ਭਾਰੀ ਜੁਰਮਾਨਾ ਤੇ ਸਜ਼ਾ ਵੀ ਕਰਤੀ। ਤੋ ਇਹਨਾਂ ਨੇ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਮੈਂ ਇਸ ਗੱਲ ਨੂੰ ਉਹ ਕਰਦਾ ਹੈ ਕਿ ਜਿਹੜਾ ਵੱਡੇ ਐਕਸੀਡੈਂਟ ਹੁੰਦੇ ਨੇ, ਲੱਖਾਂ ਲੋਕ ਜਾਨ ਗਵਾ ਦਿੰਦੇ ਨੇ, ਉਹ ਡਰਾਈਵਰਾਂ ਦੀ ਗਲਤੀ ਹੁੰਦੀ ਹੈ, ਕਿਤੇ ਨਾ ਕਿਤੇ ਲਾਪਰਵਾਹੀ ਹੁੰਦੀ ਹੈ, ਚਾਹੇ ਉਹ ਛੋਟੀ ਗੱਡੀ ਦਾ ਡਰਾਈਵਰ ਹੈ, ਚਾਹੇ ਡਰਾਈਵਰ ਦਾ ਡਰਾਈਵਰ ਹੈ, ਕੋਈ ਵੀ ਵਹੀਕਲ ਚਲਾਉਣ ਵਾਲਾ। ਆਪਾਂ ਇਹ ਨਹੀਂ ਕਹਿੰਦੇ ਕਿ ਡਰਾਈਵਰ ਟਰੱਕ ਵਾਲਿਆਂ ਨੂੰ ਇਹ ਗਿਣਿਆ ਜਾਂਦਾ ਹੈ। ਤੇ ਛੋਟੀਆਂ ਹੁਣ ਸਕੂਟੀਆਂ ਆ ਗਈਆਂ, ਇੰਨੀਆਂ ਜ਼ਿਆਦਾ ਰਫ਼ਤਾਰ ਹੈ ਉਹਨਾਂ ਦੀ। ਦੂਜੀ ਗੱਲ ਹੈਗੀ ਕਾਰਾਂ ਆ ਗਈਆਂ, ਕੋਈ ਟ੍ਰੇਨਿੰਗ ਨਹੀਂ, ਕੋਈ ਕੋਚਿੰਗ ਸੈਂਟਰ ਨਹੀਂ, ਕਿਸੇ ਤਰ੍ਹਾਂ ਦੇ ਕੋਈ ਸਰਕਾਰ ਇਹਦੇ ਵੱਲ ਧਿਆਨ ਨਹੀਂ ਦਿੰਦੀ। ਲੱਖਾਂ ਲੋਕ ਮਰਦੇ ਨੇ, ਕਿਸੇ ਤਰ੍ਹਾਂ ਦਾ ਕੋਈ ਇੰਤਜ਼ਾਮ ਨਹੀਂ ਹੈਗਾ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਲਾਇਸੈਂਸ ਹਰੇਕ ਨੂੰ ਚੱਕ ਕੇ ਮੂੰਹ ਦੇ ਦਿੰਦੇ ਨੇ, ਏਜੰਟਾਂ ਦੇ ਕੋਲ ਜਾਓ, 200 ਰੁਪਇਆ ਦੋ, 300 ਰੁਪਇਆ, ਲਾਇਸੈਂਸ ਬਣ ਕੇ ਘਰੇ ਆ ਜਾਂਦਾ। ਤੇ ਤੀਜੀ ਗੱਲ ਹੈਗੀ ਕਿ ਜਿਹੜੀ ਟ੍ਰੈਫਿਕ ਪੁਲਿਸ ਹੈਗੀ ਆ, ਇਹ ਇਕੱਲਾ ਡਰਾਈਵਰਾਂ ਦਾ ਯੋਗਦਾਨ ਨਹੀਂ ਹੈਗਾ ਵੀ ਹਾਂ ਟਰੱਕ ਡਰਾਈਵਰ ਵੀ ਜ਼ਿੰਮੇਵਾਰ ਹੈਗੇ ਨੇ। ਜਿੱਥੇ ਦੇਖਦੇ ਉੱਥੇ ਹੀ ਬੱਸਾਂ ਵੱਡੀਆਂ ਜਾਂ ਵੱਡੇ ਟਰੱਕ ਜਾਂ ਹੈਵੀ ਵੇਟ ਜਿਹੜਾ ਓਵਰਲੋਡ ਕਹਿ ਲਓ, ਉਹ ਲੈ ਕੇ ਚੱਲਣਾ, ਜਿੱਥੇ ਦੇਖਣਾ ਉੱਥੇ ਹੀ ਸੜਕ ਤੇ ਖੜ੍ਹੇ ਹੀ ਕਰ ਦਿੰਦੇ ਆ ਵਾਹਨ। ਕੋਈ ਲਾਈਟਾਂ ਦਾ ਪ੍ਰਬੰਧ ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਬੈਰੀਕੇਡਸ ਵਗੈਰਾ ਜਿਹੜੇ ਰੱਖੇ ਜਾਂਦੇ ਇਹਨਾਂ ਦੇ, ਜਿਹੜੀਆਂ ਸੂਚਿਤ ਕਰਦੇ ਆ ਕਿ ਅੱਗੇ ਕੋਈ ਵਾਹਨ ਖੜ੍ਹਾ ਹੈ, ਠੀਕ ਹੈ, ਕੋਈ ਜਿਹਨਾਂ ਦੇ ਉੱਤੇ ਲਾਈਟ ਲੱਗੀਆਂ ਹੁੰਦੀਆਂ ਕਿ ਰੁਕ ਜਾਓ ਭਾਈ, ਪਿੱਛੇ ਅੱਗੇ ਕੋਈ ਸਾਧਨ ਖੜ੍ਹਾ ਹੈ ਜਿਹਦੇ ਕਰਕੇ ਐਕਸੀਡੈਂਟ ਹੋ ਸਕਦਾ, ਉਹ ਸੜਕ ਤੇ ਖੜ੍ਹਾ ਨਾ। ਦੋ ਚਾਰ ਟਾਹਲੀਆਂ ਜਿਹੀਆਂ ਤੋੜ ਕੇ ਨੇੜੇ ਰੱਖ ਦੇਣਗੇ ਉਹ ਵੀ ਜਾ ਕੇ, ਕਿ ਨੇੜੇ ਆ ਕੇ ਬੰਦਾ ਬ੍ਰੇਕ ਮਾਰਦਾ ਮਾਰਦਾ ਵਿੱਚ ਵੱਜ ਜੇ ਜਾ ਕੇ। ਸੋ ਕਸੂਰ ਇਹਨਾਂ ਦਾ ਹੈ ਵੀ, ਔਰ ਇਹਨਾਂ ਨੇ ਮੋਹਰ ਵੀ ਲਾਤੀ ਜਿਹੜੀ ਆਹ ਟਰੱਕ ਡਰਾਈਵਰਾਂ ਨੇ ਤਾਂ ਹੜਤਾਲ ਕਰਕੇ ਕਿ ਸਾਡੇ ਵਜ੍ਹਾ ਨਾਲ ਜ਼ਿਆਦਾ ਐਕਸੀਡੈਂਟ ਹੁੰਦੇ ਆ। ਤੋ ਮੈਂ ਗੱਲ ਕਰਦਾ ਇੱਥੇ ਕਿ ਇਕੱਲੇ truck driver, bus driver, heavy ਵਾਹਨਾਂ ਵਾਲੇ ਜਾਂ ਛੋਟੇ ਵਾਹਨ ਵਾਲੇ ਡਰਾਈਵਰ ਹੀ ਨਹੀਂ ਸ਼ਾਮਲ ਇਸ ਵਿੱਚ, ਇਹਦੇ ਵਿੱਚ ਪੁਲਿਸ ਦਾ ਪੂਰਾ ਯੋਗਦਾਨ ਹੈ।
100% ਪੁਲਿਸ ਦਾ ਯੋਗਦਾਨ ਹੈ। ਟ੍ਰੈਫਿਕ ਪੁਲਿਸ ਕਾਹਦੇ ਲਈ ਬਣਾਈ ਆ? ਚਲਾਨਾਂ ਦੇ ਜਿਹੜੇ ਉਹ ਤੁਸੀਂ ਹੁਣ ਟਾਰਗੇਟ ਹੁੰਦੇ ਨੇ ਇਹਨਾਂ ਦੇ, ਉਹ ਪੂਰੇ ਕਰਨ ਵਾਸਤੇ। ਚਾਬੀਆਂ ਕੱਢ ਲਓ ਮੋਟਰਸਾਈਕਲਾਂ ਦੀਆਂ, ਗੱਡੀਆਂ ਵਾਲੇ ਨੂੰ ਘੇਰ ਲਓ, ਦੂਜੀ ਸਟੇਟ ਦੀ ਗੱਡੀ ਦਿਖੀ ਨਹੀਂ, ਨੰਬਰ ਦਿਖਿਆ ਨਹੀਂ, ਨੰਬਰ ਪਲੇਟ ਜਦੀ ਸਾਈਡ ਤੇ ਲਾ, ਕਾਗਜ਼ ਕੱਢ, ਫਲਾਣਾ ਢਿੰਗੜਾ, ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ। ਤੋ ਇਹ ਗੱਲਾਂ ਇਹਨਾਂ ਨੂੰ ਪੁਲਿਸ ਨੂੰ ਚਾਹੀਦਾ ਤਾਂ ਹੈਗੀ ਕਿ ਟ੍ਰੈਫਿਕ ਰੂਲ ਦੀ ਪਾਲਣਾ ਕਰਾਈ ਜਾਵੇ। ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਤੁਸੀਂ ਦੇਖੋ, ਚਾਹੇ ਕੋਈ ਅਨਪੜ੍ਹ ਡਰਾਈਵਰ ਹੈ, ਚਾਹੇ ਕੋਈ ਪੜ੍ਹਿਆ ਲਿਖਿਆ, ਉੱਥੇ ਜਾ ਕੇ ਕਿਵੇਂ ਇਹਨਾਂ ਦੇ ਉਹ ਸਾਰੇ ਰੂਲ ਪਾਲਣਾ ਹੋ ਜਾਂਦੇ ਨੇ। ਪੰਜਾਬ ਦੇ ਵਿੱਚ ਕਿਉਂ ਨਹੀਂ ਹੁੰਦੇ? ਕਿਉਂ ਪਤਾ ਹੈ ਕਿ ਪੰਜਾਬ ਦੇ ਵਿੱਚ 20-50 ਰੁਪਏ ਰੱਖੋ, ਲੰਘ ਜਾਓ ਹੱਥ ਤੇ, ਕਿਸੇ ਮੰਤਰੀ ਸੰਤਰੀ ਦਾ ਫੋਨ ਕਰਾਓ, ਲੰਘ ਜਾਓ ਅੱਗੇ। ਕਿਸੇ ਦੇ ਜਾਨ ਦੀ ਕੋਈ ਕੀਮਤ ਤਾਂ ਨਹੀਂ ਹੈਗੀ। ਜਦੋਂ ਆਪਣੇ ਤੇ ਬੀਤਦੀ ਹੈ ਫਿਰ ਇਹਨਾਂ ਨੂੰ ਪਤਾ ਲੱਗਦਾ। ਤੇ ਉਹ ਇਹ ਸਾਰਾ ਕੁਝ ਚਾਹੀਦਾ ਤਾਂ ਹੁਣ SSP ਨੇ, DSP ਨੇ, ਟ੍ਰੈਫਿਕ ਦੇ ਵਿੱਚ ਸਾਰੇ ਨੇ, ਕਿਹੜਾ ਉਹਦਾ ਨਹੀਂ ਹੈਗਾ। ਬਾਹਰ ਖੜੇ ਨੇ ਬਸ ਚਿੱਟੀਆਂ ਵਰਦੀਆਂ ਪਾ ਕੇ ਖੜੇ ਦੇਖੀ ਜਾਂਦੇ ਨੇ, ਕੋਈ ਬੈਲਟ ਦਾ ਨਹੀਂ, ਕੋਈ ਹੌਰਨ ਦਾ ਨਹੀਂ, ਕਿਸੇ ਕਿਸਮ ਦਾ ਵੀ ਲਾਈਟਾਂ ਨਹੀਂ ਹੈਗੀਆਂ ਗੱਡੀ ਦੇ, ਬ੍ਰੇਕ ਲਾਈਟ ਨਹੀਂ ਹੈਗੀ, ਇੰਡੀਕੇਟਰ ਨਹੀਂ ਹੈਗਾ, ਜਾਂ ਕੋਈ ਰਫ ਡਰਾਈਵ ਕਰ ਰਿਹਾ, ਕੋਈ ਓਵਰ ਸਪੀਡ ਹੈ, ਕੋਈ ਚੱਕਰ ਨਹੀਂ। ਬਸ ਇਹਨਾਂ ਨੂੰ ਤਾਂ ਇਹ ਦੇਖਣਾ ਕਿ ਅਸੀਂ ਚਲਾਨ ਕੱਟਣਾ, ਪੈਸੇ ਲੈਣੇ ਨੇ। ਉੱਥੇ ਹੀ ਨਾਕੇ ਹੁੰਦੇ ਨੇ ਇਹਨਾਂ ਦੇ, ਜਿੱਥੇ ਮੋੜਾਂ ਦੇ ਉੱਤੇ ਬਾਜ਼ਾਰਾਂ ਦੇ ਵਿੱਚ ਨਾਕੇ ਲਾ ਦਿੰਦੇ ਨੇ। ਸੋ ਬਾਜ਼ਾਰ ਦੇ ਵਿੱਚ ਵਾਹਨ ਲੈ ਕੇ ਵੀ ਨਾ ਜਾਵੇ ਬੰਦਾ। ਚਲੋ ਖੈਰ, ਪਤਾ ਹੀ ਹੈ ਸਾਰਿਆਂ ਨੂੰ ਪਤਾ ਹੈ, ਜਦੋਂ ਰੂਲ ਜਿੱਧਰ ਜਦੋਂ ਡੰਡਾ ਹੁੰਦਾ ਨਾ ਲੋਕਾਂ ਦੇ ਉੱਤੇ, ਇਸ ਦੇਸ਼ ਦੇ ਲੋਕਾਂ ਦੇ ਉੱਤੇ ਜਦੋਂ ਸਿਰ ਤੇ ਡੰਡਾ ਹੁੰਦਾ ਫੇਰ ਹੀ ਕੁਛ ਕਰਦੇ ਆ। ਜਿੱਥੇ ਡੰਡਾ ਹੈਗਾ ਉੱਥੇ ਰੂਲ ਦੀ ਪਾਲਣਾ ਹੋ ਰਹੀ ਹੈ। ਐਕਸੀਡੈਂਟ ਹੋਣਾ ਕੋਈ ਇਹ ਨਹੀਂ ਹੈਗਾ ਕਿ ਜਾਣ ਬੁੱਝ ਕੇ ਤਾਂ ਕੋਈ ਨਹੀਂ ਕਰਦਾ, ਲਾਪਰਵਾਹੀ ਕਰਕੇ ਹੁੰਦਾ। ਮੈਂ ਇਹ ਗੱਲ ਕਰਦਾ, ਰੂਲ ਦੀ ਪਾਲਣਾ ਨਾ ਹੋਣ ਕਾਰਨ ਐਕਸੀਡੈਂਟ ਹੁੰਦੇ ਨੇ। ਇਹ ਏਦਾਂ ਨਹੀਂ ਹੁੰਦੇ ਹੈਗੇ ਕਿ ਜਾਣ ਬੁੱਝ ਕੇ ਕੋਈ ਕਿਸੇ ਦੇ ਗੱਡੀ ਚੜਾ ਦੇ, ਟੱਕਰ ਮਾਰ ਦੇ। ਹੁੰਦਾ ਹੋਊਗਾ ਕੋਈ ਇੱਕ ਅੱਧਾ ਜਿਹੜਾ ਕਿਸੇ ਨੇ ਕੋਈ ਬਦਲਾ ਲੈਣਾ ਜਾਂ ਕੋਈ ਏਦਾਂ, ਬਟ ਏਦਾਂ ਆਮ ਤੌਰ ਤੇ ਨਹੀਂ ਦੇਖਿਆ ਜਾਂਦਾ, ਅਗਲਾ ਜਾਨਵਰ ਨੂੰ ਵੀ ਬਚਾਉਂਦਾ ਹੀ ਆ। ਸੋ ਮੈਂ ਪੁਲਿਸ ਦਾ ਰੋਲ ਇਹਦੇ ਵਿੱਚ ਬਕਾਇਦਾ ਤੌਰ ਤੇ ਪੂਰਾ ਰੱਖਦਾ ਕਿ ਪੁਲਿਸ ਪੂਰਾ ਯੋਗਦਾਨ ਪਾਉਂਦੀ ਹੈ ਇਹਦੇ ਵਿੱਚ। ਹੁਣ ਤਾਜ਼ਾ ਘਟਨਾ ਇੱਕ ਦੁਬਈ ਦੀ ਆ ਰਹੀ ਹੈ ਸਾਹਮਣੇ। ਉੱਥੇ ਇੱਕ ਜਲੰਧਰ ਦੇ ਮੁੰਡੇ ਤੋਂ ਪਾਕਿਸਤਾਨੀ ਨਾਗਰਿਕ ਹਾਦਸੇ ਦੌਰਾਨ ਮਾਰਿਆ ਗਿਆ। ਉਹਦਾ ਐਕਸੀਡੈਂਟ ਹੋ ਗਿਆ, ਟਰੱਕ ਦੇ ਅੱਗੇ ਕਿਤੇ ਆ ਗਿਆ ਉਹਦੇ, ਜਲੰਧਰ ਦਾ ਮੁੰਡਾ ਸੀਗਾ, ਉਹ ਚਲਾ ਰਿਹਾ ਸੀਗਾ, ਪਾਕਿਸਤਾਨ ਦਾ ਨਾਗਰਿਕ ਕਿਤੇ ਅੱਗੇ ਆ ਗਿਆ। ਉੱਥੇ ਹੁਣ ਉਹਨੂੰ 50 ਲੱਖ ਦਾ ਜੁਰਮਾਨਾ ਕਹਿੰਦੇ ਜਾਂ ਤਾਂ ਭਰੋ, ਨਹੀਂ ਮੌਤ ਦੀ ਸਜ਼ਾ ਦਿੱਤੀ ਜਾ ਰਹੀ ਹੈ। ਅੱਜ ਉਹਨਾਂ ਦੇ ਪੇਰੈਂਟਸ ਜਿਹੜੇ ਹੈਗੇ ਉਹ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ ਕਿ ਸਾਡੀ ਮਦਦ ਕਰੋ 50 ਲੱਖ ਰੁਪਇਆ ਇਕੱਠਾ ਕਰਨ 'ਚ ਤੇ ਉਹਦੀ ਜਾਨ ਬਚਾਈ ਜਾ ਸਕੇ। ਸੋ ਜਿਹੜੇ ਹਾਰਡ ਐਂਡ ਫਾਸਟ ਰੂਲ ਹੈਗੇ ਨੇ, ਲੋੜ ਤਾਂ ਹੁੰਦੀ ਹੈ। ਅਸਲ 'ਚ ਜ਼ਰੂਰੀ ਤਾਂ ਨਹੀਂ ਕਿ ਡਰਾਈਵਰ ਨੇ ਗੱਡੀ ਹੀ ਚਲਾਣੀ ਹੈ ਜਾਂ ਉਹਦੇ ਘਰ ਦਾ ਜੀ ਕੋਈ ਐਕਸੀਡੈਂਟ ਦਾ ਉਹਦਾ ਨਹੀਂ ਹੋਇਆ ਹੋਇਆ ਜਾਂ ਉਹਦੇ ਰਿਸ਼ਤੇਦਾਰੀ ਦੋਸਤ ਮਿੱਤਰ ਦਾ ਕਿਸੇ ਐਕਸੀਡੈਂਟ ਨਹੀਂ ਹੋਇਆ। ਪਤਾ ਸਭ ਨੂੰ ਹੈ ਕਿ ਐਕਸੀਡੈਂਟ ਦਾ ਨਾਮ ਮਾੜਾ ਆ। ਸੋ ਉਹ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਰੂਲ ਦੀ ਤਾਂ ਲੋੜ ਹੈਗੀ ਆ, ਬਟ ਇਹ ਹੈ ਕਿ ਕਿਤੇ ਜਿੱਦਾਂ ਸਰਕਾਰ ਧੱਕਾ ਕਰਕੇ ਕਰ ਦਿੰਦੀ ਹੈ ਨਾ ਕਿ ਰੂਲ ਲਿਆਂਦਾ ਮੈਂ ਤਾਂ ਬਸ ਕਿਸੇ ਨਾਲ ਗੱਲ ਨਹੀਂ ਕਰਨੀ, ਕਿਸੇ ਨੂੰ ਪੁੱਛਣਾ ਨਹੀਂ, ਗਿਣਨਾ ਨਹੀਂ, ਉਹ ਚੀਜ਼ ਮਾੜੀ ਹੈ। ਉਹ ਤੁਸੀਂ ਜਿਹੜੇ ਜਿੱਦਾਂ ਐਸੋਸੀਏਸ਼ਨ ਬਣੀ ਹੋਈ ਹੈ, ਡਰਾਈਵਰਾਂ ਦੀ ਵੀ ਬਣੀ ਹੋਈ ਹੈ, ਨੈਸ਼ਨਲ ਲੈਵਲ ਤੇ ਵੀ ਯੂਨੀਅਨਾਂ ਹੈਗੀਆਂ ਨੇ, ਤੇ ਹੋਰ ਵੀ ਬੁੱਧੀਜੀਵੀ ਵਰਗ ਹੈਗਾ ਜਿਨ੍ਹਾਂ ਨਾਲ ਪੁੱਛ ਕੇ ਬੈਠ ਕੇ ਲੋਕਾਂ ਦੀ ਰਾਏ ਲੈ ਕੇ ਕੋਈ ਕਾਨੂੰਨ ਪਾਸ ਕਰਨਾ ਚਾਹੀਦਾ, ਉਹਦੇ ਤਹਿਤ ਹੀ ਅੱਗੇ ਜਾ ਕੇ ਨਿਯਮ ਲਾਗੂ ਹੋਣਾ ਚਾਹੀਦਾ। ਹੁਣ ਜਿਹੜੀ ਨਵੀਂ ਤਾਜ਼ਾ ਨਿਕਲ ਕੇ ਗੱਲ ਆ ਰਹੀ, ਉਹ ਇਹ ਆ ਰਹੀ ਹੈ ਕਿ ਕੱਲ੍ਹ ਐਸੋਸੀਏਸ਼ਨ ਦੀ ਮੀਟਿੰਗ ਹੋਈ ਆ ਸੈਂਟਰ ਸਰਕਾਰ ਦੇ ਮੰਤਰੀਆਂ ਨਾਲ। ਉਹ ਕਹਿੰਦੇ ਕਿ ਸਾਨੂੰ ਸਮਾਂ ਦਿਓ, ਅਸੀਂ ਤੁਹਾਡੇ ਨਾਲ ਗੱਲਬਾਤ ਕਰਕੇ ਹੀ ਲਾਗੂ ਕਰਾਂਗੇ। ਐਸੋਸੀਏਸ਼ਨ ਵੀ ਸਹਿਮਤ ਹੋ ਗਈ ਆ, ਕਹਿ ਰਹੇ ਕਿ 2-4 ਘੰਟਿਆਂ 'ਚ ਸਥਿਤੀ ਜਿਹੜੀ ਹੈਗੀ ਆਮ ਵਰਗੀ ਹੋ ਜਾਣੀ ਹੈ। ਟਰੱਕਾਂ ਨੂੰ ਕਹਿ ਤਾ ਕਿ ਆਪਣੇ ਆਪਣੇ ਕੰਮ ਤੇ ਜਾਓ ਫਿਲਹਾਲ ਦੀ ਘੜੀ, ਉਹ ਬਾਅਦ 'ਚ ਦੇਖਿਆ ਜਾਊਗਾ ਕਿ ਜਦੋਂ ਲਾਗੂ ਕਰਨਾ, ਉਹ ਕਹਿੰਦੇ ਕਿ ਇਸ ਗੱਲਬਾਤ ਕਰਕੇ ਫੇਰ ਹੀ ਲਾਗੂ ਕਰਾਂਗੇ। ਤੇ ਜਦੋਂ ਉਹ ਸਰਕਾਰ ਦੇ ਉੱਤੇ ਲੋਕਾਂ ਦੀਆਂ ਭੀੜਾਂ ਇਕੱਠੀਆਂ ਹੋ ਜਾਂਦੀਆਂ ਨੇ, ਸਥਿਤੀ ਬੇਕਾਬੂ ਹੋ ਜਾਂਦੀ ਹੈ, ਉਦੋਂ ਵੀ ਇਹਨਾਂ ਨੂੰ ਵੀ ਉਦੋਂ ਅਕਲ ਆਉਂਦੀ ਹੈ। ਪਹਿਲਾਂ ਹੀ ਦੇਖਣਾ ਚਾਹੀਦਾ ਕਿ ਜੇ ਲਾਗੂ ਕੀਤਾ ਜਾਣਾ ਹੈ ਤਾਂ ਕਿਵੇਂ ਕੀਤਾ ਜਾਣਾ ਚਾਹੀਦਾ ਹੈ। ਕੋਈ ਵਿਚਾਰ, ਕੋਈ ਸਲਾਹ, ਕੋਈ ਮਸ਼ਵਰੇ, ਕੋਈ ਰਾਏ ਲੈਣੀ ਚਾਹੀਦੀ ਹੈ। ਆਮ ਲੋਕਾਂ ਦਾ ਯੋਗਦਾਨ ਹੈਗਾ। ਜੇ ਇਹਨਾਂ ਨੂੰ, ਜੇ ਸਰਕਾਰਾਂ ਜਾਂ ਜਿਹੜੇ ਸਿਆਸੀ ਆਗੂ ਨੇ ਉਹ ਸਮਝਦੇ ਨੇ ਕਿ ਅਸੀਂ ਬਹੁਤ ਦਿਮਾਗ ਵਾਲੇ ਬੰਦੇ ਆ, ਤਾਂ ਉਹਨਾਂ ਤੋਂ ਵੱਧ ਦਿਮਾਗ ਵਾਲੇ ਬੰਦੇ ਫਿਰ ਵੋਟਰ ਹੋਏ ਨਾ, ਜਿਹੜੇ ਉਹਨਾਂ ਨੂੰ ਸੱਤਾ ਦਿੰਦੇ ਆ, ਵੋਟਰ ਸੀਟਾਂ ਤੇ ਬਿਠਾਉਂਦੇ ਆ। ਫਿਰ ਜੇ ਉਹ ਬਿਠਾਉਂਦੇ ਆ, ਉਹਨਾਂ ਨੂੰ ਬਿਠਾਉਣ ਵਾਲੇ ਲੋਕਾਂ ਨੂੰ ਪੁੱਛਣਾ ਤਾਂ ਚਾਹੀਦਾ ਨਾ ਕਿ ਭਾਈ ਆਹ ਚੀਜ਼ ਆਪਾਂ ਕਿਸ ਤਰ੍ਹਾਂ ਲਾਗੂ ਕਰੀਏ ਤਾਂ ਕਿ ਜਾਨਾਂ ਵੀ ਵੋਟਰਾਂ ਦੀਆਂ ਨੇ। ਕਿਸੇ ਮੰਤਰੀ ਦਾ ਤਾਂ ਕੋਈ ਐਕਸੀਡੈਂਟ ਹੁੰਦਾ ਦਿਖਿਆ ਨਹੀਂ, ਮੈਂ ਤਾਂ ਨਹੀਂ ਦੇਖਿਆ, ਕਦੇ ਹੋਇਆ ਹੋਊਗਾ ਇੱਕ ਅੱਧਾ, ਮੈਨੂੰ ਯਾਦ ਨਹੀਂ ਖੈਰ, ਬਟ ਮੈਂ ਨਹੀਂ ਕਦੇ ਦੇਖਿਆ ਕੋਈ ਕਿਸੇ ਮੰਤਰੀ ਦਾ ਇੱਦਾਂ ਹਰ ਰੋਜ਼ ਦੂਜੇ ਤੀਜੇ ਦਿਨ ਕੋਈ ਗੱਡੀਆਂ ਭੰਨ ਦੀਆਂ ਜਾਂ ਕਿਸੇ ਦੀ ਪਰਿਵਾਰ ਦਾ ਜੀ ਇੱਦਾਂ ਚਲਾ ਗਿਆ ਜਾਂ ਕਿਸੇ ਲੱਤ ਟੁੱਟ ਗਈ, ਕਿਸੇ ਦਾ ਮੂੰਹ ਭੰਨਿਆ ਗਿਆ, ਕੋਈ ਹਸਪਤਾਲ ਪਿਆ ਐਕਸੀਡੈਂਟ 'ਚ। ਇੰਨੀ ਬਹੁਤਾਤ ਦੇ ਵਿੱਚ ਮੈਂ ਕਿਸੇ ਲੀਡਰ ਦੇ ਕੋਈ ਐਕਸੀਡੈਂਟ ਨਹੀਂ ਹੁੰਦੇ ਦੇਖੇ, ਨਾ ਹੀ ਅਫਸਰਾਂ ਦੇ ਦੇਖੇ, ਡੰਡੇ ਮਾਰ ਮਾਰ ਕੇ ਲੋਕਾਂ ਨੂੰ ਪਰੇ ਕਰਦੇ ਆ, ਸੜਕਾਂ ਸਾਫ਼ ਕਰਾਉਂਦੇ ਚਲੇ ਜਾਂਦੇ ਆ। ਪਹਿਲਾਂ ਹੀ ਸਿਕਿਉਰਿਟੀ ਲੱਗ ਜਾਂਦੀ ਹੈ, ਸੜਕਾਂ ਸਾਫ਼ ਹੋ ਜਾਂਦੀਆਂ ਨੇ, ਕੋਈ ਟ੍ਰੈਫਿਕ ਨਹੀਂ ਹੁੰਦਾ, ਲੋਕਾਂ ਨੂੰ ਸਾਈਡ ਤੇ ਕਰ ਦਿਆ ਜਾਂਦਾ ਡੰਗਰਾਂ ਵਾਂਗੂ ਕੁੱਟ ਕੇ। ਤੋ ਉਹ ਚੀਜ਼ ਜਿਹੜੀ ਹੈਗੀ ਆ ਉਹਨਾਂ ਤੇ ਵੀ ਡੰਡਾ ਲਾਗੂ ਹੋਣਾ ਚਾਹੀਦਾ ਕਿ ਸੜਕ ਸਾਫ਼ ਕਰਾਉਣ ਦਾ, ਏਦਾਂ ਖਾਲੀ ਕਰਾਉਣ ਦਾ ਉਹਨਾਂ ਕੋਲ ਕਿਹੜਾ ਕਾਨੂੰਨ ਹੈ, ਕਿਹੜੀ ਉਹ ਮੱਦ ਹੈ ਜਿਹਦੇ 'ਚ ਲਿਖਿਆ ਹੈ ਵੀ ਤੁਸੀਂ ਲੋਕਾਂ ਨੂੰ ਪਰੇ ਕਰਾਓ, ਇਹਨਾਂ ਨੇ ਲੰਘਣਾ। ਸਕੂਟਰ ਤੱਕ ਨਹੀਂ ਮਾਰ ਸਕਦੇ ਇਹ ਬਿਨਾਂ ਗੱਲੋਂ, ਜਦੋਂ ਤੱਕ ਕਿਤੇ ਜ਼ਰੂਰੀ ਕੰਮ ਤੇ ਨਹੀਂ ਜਾਣਾ। ਉਹਨਾਂ ਦੇ ਚਲਾਨ ਕੌਣ ਕਰੂਗਾ? ਤੇ ਉਹ ਚੀਜ਼ ਜਿਹੜੀ ਹੈਗੀ ਆ, ਮਤਲਬ ਹਰ ਇੱਕ ਚੀਜ਼ ਦੀ ਰਾਏ ਲੈਣੀ ਬਣਦੀ ਸੀਗੀ। ਹਾਲਾਤ ਇੱਦਾਂ ਦੇ ਤਾਂ ਪੈਦਾ ਹੋਏ ਨੇ ਔਰ ਪੈਨਿਕ ਹੋ ਗਿਆ ਜਿਹੜਾ ਆਹ ਲੋਕਾਂ ਦੇ ਮਨਾਂ ਦੇ ਵਿੱਚ ਆ ਗਿਆ ਕਿ ਤੇਲ ਤਾਂ ਮਿਲਣਾ ਹੀ ਨਹੀਂ। ਉਹ ਵੀ ਗਲਤ ਹੈ ਗੱਲ ਹੈ, ਲੋਕਾਂ ਨੂੰ ਇਹ ਸੋਚਣਾ ਨਹੀਂ ਚਾਹੀਦਾ। ਕਦ ਤੱਕ ਇਹ ਕਾਰਪੋਰੇਟ ਘਰਾਣਿਆਂ ਨਾਲ ਸਿੱਧਾ ਸੰਬੰਧ ਹੈ, ਇਹ ਤਾਂ ਇਹਨੂੰ ਬੰਦ ਰੱਖ ਨਹੀਂ ਸਕਦੇ। ਸਗੋਂ ਲੋਕਾਂ ਨੂੰ ਚਾਹੀਦਾ ਸੀ ਕਿ ਗੱਡੀਆਂ ਘਰੇ ਖੜਾ ਦੇ, ਸਕੂਟਰ ਮੋਟਰਸਾਈਕਲ ਵਹੀਕਲ ਬੰਦ, ਪੰਪਾਂ ਤੇ ਕੋਈ ਭੀੜ ਨਾ ਹੁੰਦੀ, ਕੋਈ ਨਾ ਜਾਂਦਾ ਪੰਪਾਂ ਤੇ, ਵੀ ਰੱਖੀ ਰੱਖੋ ਤੇਲ, ਤੁਸੀਂ ਸਾਂਭੋ ਆਪਣਾ ਤੇਲ।
ਉਹ ਜ਼ਿਆਦਾ ਅਸਰ ਕਰਦਾ। ਇਹ ਤਾਂ ਇਹਨਾਂ ਦੇ ਵਿਕਰੀ ਕਰਾਤੀ ਇਹਨਾਂ ਦੀ, ਫੁੱਲ ਜਿਹੜਾ ਕਲੀਅਰ ਪਿਆ ਸੀ ਪਿਛਲਾ ਸਟਾਕ ਕਲੀਅਰ ਕਰਨਾ ਸੀ, ਉਹ ਹੋ ਗਿਆ, ਮੈਨੂੰ ਲੱਗਦਾ ਸਾਰਿਆਂ ਦਾ ਹੋ ਹੀ ਜਾਣਾ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸਸਤਾ ਹੋਣਾ ਤੇਲ ਜਾਂ ਕੁਝ ਹੋਰ ਹੋਣਾ ਹੁੰਦਾ ਤਾਂ ਉਹ ਜਿਹੜਾ ਕਲੀਅਰ ਕਰਨ ਵਾਸਤੇ ਪਿਆ ਸੀ ਸਟਾਕ ਸਾਰਾ ਖਤਮ ਕਰਕੇ ਬਹਿ ਗਏ ਉਹਨਾਂ ਨੂੰ ਤਾਂ ਮੌਜਾਂ ਲੱਗ ਗਈਆਂ। ਤਾਂ ਲੋਕਾਂ ਨੂੰ ਚਾਹੀਦਾ ਕਿ ਥੋੜਾ ਸੋਚ ਵਿਚਾਰ ਕੇ ਕੰਮ ਲੈਣ, ਐਵੇਂ ਨਾ ਮੂੰਹ ਚੱਕ ਕੇ ਕਿਸੇ ਮਗਰ ਲੱਗ ਜਾਣ, ਐਵੇਂ ਫਿਰ ਕਹਿੰਦੇ ਸਾਨੂੰ ਭੇਡਾਂ ਕਹਿ ਦਿੰਦੇ ਆ। ਮਾਫ਼ ਕਰੋ, ਭੇਡ ਦਾ ਕੰਮ ਇਹੀ ਹੁੰਦਾ ਕਿ ਕਿਸੇ ਨੇ ਕੁਝ ਕਹਿ ਤਾ ਉਹਦੇ ਮਗਰ ਲੱਗੀ ਜਾਓ। ਤੇ ਅਸੀਂ ਵੀ ਉਹੀ ਕੰਮ ਕਰ ਰਹੇ ਹਾਂ, ਜਿਹਦੇ ਮਗਰ ਤੁਰ ਪਏ ਤੁਰ ਪਏ, ਬਸ ਮੂੰਹ ਚੱਕ ਕੇ, ਕੋਈ ਸੋਚਣਾ ਨਹੀਂ, ਕੋਈ ਵਿਚਾਰਨਾ ਨਹੀਂ, ਕੋਈ ਦੇਖਣਾ ਨਹੀਂ ਕਿ ਸਥਿਤੀ ਕਿੱਦਾਂ ਦੀ ਹੈ, ਕਿਹਨੂੰ ਫਾਇਦਾ ਹੋ ਰਿਹਾ, ਕਿਹਨੂੰ ਨੁਕਸਾਨ ਹੋ ਰਿਹਾ, ਉਹ ਚੀਜ਼ ਕੋਈ ਨਹੀਂ ਸੋਚਦਾ। ਸੋ ਸਥਿਤੀ ਲੋਕ ਆਪ ਹੀ ਪੈਦਾ ਕਰਦੇ ਨੇ ਜੀ।
ਪਰ ਪਰਮਿੰਦਰ ਜੀ, ਇਹਦੇ 'ਚ ਉਹ ਗੱਲ ਵੀ ਤਾਂ ਹੈਗੀ ਹੈ, ਬਥੇਰੇ ਉਹ ਲੋਕ ਸੀ ਜਿਹੜੇ ਕਿਤੇ ਗਏ ਹੋਏ ਸੀ, ਜਿਵੇਂ ਕੋਈ ਨਵੇਂ ਸਾਲ ਦਾ ਟਾਈਮ ਸੀ, ਕੋਈ ਸ਼ਿਮਲੇ ਗਿਆ ਹੋਇਆ ਸੀ, ਕੋਈ ਮਨਾਲੀ ਗਿਆ ਹੋਇਆ ਸੀ, ਕੋਈ ਕਿਸੇ ਹੋਰ ਸਟੇਟ ਦੇ ਵਿੱਚ ਗਿਆ ਹੋਇਆ ਸੀ ਆਪਣੇ ਕੰਮਕਾਰ। ਉੱਥੇ ਜਦੋਂ ਇਹੋ ਜਿਹੀ ਸਮੱਸਿਆ ਆਉਂਦੀ ਹੈ ਤਾਂ ਉਹ ਜ਼ਰੂਰ ਚੀਜ਼ਾਂ ਦਿੱਕਤ ਕਰਦੀਆਂ ਨੇ ਇਹ।
ਤੇ ਦਿੱਕਤ ਤਾਂ ਆਉਂਦੀ ਹੈ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਕਿ ਦਿੱਕਤ ਤਾਂ ਆਮ ਲੋਕਾਂ ਨੂੰ ਹੀ ਆਉਂਦੀ ਹੈ ਨਾ। ਹੁਣ ਜੇ ਕੋਈ ਰੋਡ ਐਕਸੀਡੈਂਟ ਹੁੰਦਾ, ਉੱਥੇ ਘੰਟਿਆਂ ਬੱਧੀ ਜਾਮ ਲੱਗ ਜਾਂਦਾ, ਉਹ ਵੀ ਆਮ ਲੋਕਾਂ ਲਈ ਲੱਗਦਾ। ਤੁਸੀਂ ਦੇਖੋ ਨਾ, ਮੈਂ ਪਹਿਲਾਂ ਹੀ ਗੱਲ ਕਰ ਚੁੱਕਿਆ, ਜੇ ਕੋਈ ਐਕਸੀਡੈਂਟ ਹੁੰਦਾ ਹੈ, ਜਾਮ ਲੱਗ ਗਿਆ, ਤਾਂ ਉੱਥੇ ਕੋਈ ਮੰਤਰੀ, ਕੋਈ ਅਫਸਰ, ਕੋਈ ਪੁਲਿਸ ਵਾਲਾ ਉੱਥੇ ਥੋੜ੍ਹੀ ਫਸਿਆ ਖੜਾ ਵੀ ਹਾਂ ਫਸਿਆ ਖੜਾ, ਉੱਥੇ ਤਾਂ ਪੁਲਿਸ ਆ ਜਾਂਦੀ ਜਦੀ ਉਹਨੂੰ ਦੂਜਾ ਬਦਲ ਦੇ ਦਿੰਦੇ ਤੂੰ ਇੱਧਰ ਨੂੰ ਲੰਘ ਜਾ, ਖੜੇ ਰਹਿਣ ਦੋ, 2 ਘੰਟੇ ਜਾਮ ਲੱਗ ਗਿਆ, 3 ਲੱਗ ਗਿਆ, ਖੜੇ ਰਹੋ। ਜੇ ਤੇਲ ਨਹੀਂ ਮਿਲ ਰਿਹਾ, ਆਮ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ। ਉਹ ਇਕੱਲਾ ਤੇਲ ਨਹੀਂ ਨਾ ਮਿਲ ਰਿਹਾ, ਦੁੱਧ, ਸਬਜ਼ੀਆਂ, ਭਾਜੀਆਂ, ਹੋਰ ਆਮ ਰੋਜ਼ਮਰਾ ਦੀ ਜ਼ਿੰਦਗੀ ਨਾਲ ਸੰਬੰਧਿਤ ਸਮਾਨ ਜਿਹੜਾ ਆਉਣਾ ਹੁੰਦਾ, ਉਹ ਵੀ ਆਮ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ। ਉਹ ਆਮ ਲੋਕਾਂ ਦੇ ਘਰਾਂ ਦੇ ਵਿੱਚ ਇੰਨਾ ਸਟੋਰ ਨਹੀਂ ਕਰਿਆ ਹੁੰਦਾ ਤੇ ਆਮ ਲੋਕਾਂ ਦੀ ਪਹੁੰਚ ਨਹੀਂ ਹੁੰਦੀ ਕਿ ਉਹਨਾਂ ਦੇ ਘਰਾਂ ਤੱਕ ਰਿਜ਼ਰਵ ਰੱਖ ਕੇ ਲੋਕ ਜਿਹੜੇ ਹੈਗੇ ਨੇ, ਜਿਹੜੇ ਇਹ ਚੀਜ਼ਾਂ ਦੀ ਸੇਵਾਵਾਂ ਮੁਹੱਈਆ ਕਰਾਉਂਦੇ ਨੇ, ਉਹਨਾਂ ਦੇ ਘਰਾਂ ਤੱਕ ਪਹੁੰਚਾ ਦੇਣ। ਚਾਹੇ ਨੋਟਬੰਦੀ ਸੀ, ਚਾਹੇ ਕਰੋਨਾ ਸੀ, ਆਮ ਲੋਕਾਂ ਨੂੰ ਪ੍ਰੋਬਲਮ ਆਈ ਹੈ ਨਾ। ਕੋਈ ਦੇਖੇ ਵੱਡੇ ਵੱਡੇ ਜਿਹੜੇ ਨੇ ਕੋਈ ਅਮੀਰ ਘਰਾਣੇ ਜਾਂ ਕੋਈ ਸਿਆਸੀ ਲੀਡਰ ਜਾਂ ਕੋਈ ਧਾਰਮਿਕ ਲੀਡਰ ਜਾਂ ਅਫਸਰ ਕੋਈ ਏਦਾਂ ਦੇ ਲਾਈਨਾਂ 'ਚ ਖੜੇ ਜਾਂ ਉਹਨਾਂ ਦੇ ਘਰਾਂ 'ਚ ਰਾਸ਼ਨ ਨਹੀਂ ਪਹੁੰਚਿਆ ਜਾਂ ਭੁੱਖ ਮਰੀ ਨਾਲ ਬਾਹਰ ਆ ਕੇ ਖੜ ਗਏ। ਹੁਣ ਇੰਨਾ ਕਿੰਨਾ ਕੁ ਰਾਸ਼ਨ ਜਮ੍ਹਾਂ ਕਰਿਆ ਹੋਇਆ ਹੋਊਗਾ ਵੀ ਇਹਨਾਂ ਨੇ ਪੁੱਛਿਆ ਜਾਵੇ ਜਿਹਨਾਂ 2-2 ਸਾਲ ਦਾ ਰਾਸ਼ਨ ਜਮ੍ਹਾਂ ਕਰ ਰੱਖਿਆ ਸੀ। ਸੋ ਗੱਲਾਂ ਤਾਂ ਇਹ ਨੇ ਕਿ ਇਹਨਾਂ ਦੇ ਘਰਾਂ ਦਾ ਸਾਰਾ ਕੁਝ ਮੁਹੱਈਆ ਹੋ ਜਾਂਦਾ, ਦੁੱਧ ਵੀ ਮਿਲ ਜਾਂਦਾ ਇਹਨਾਂ ਦੇ ਘਰੇ ਮਿੰਟ 'ਚ, ਚਾਹੇ ਦੁੱਧ ਦੀ ਹੜਤਾਲ ਕਰ ਦੋ ਤੁਸੀਂ। ਉੱਥੇ ਸਰਕਾਰੀ ਗੱਡੀਆਂ ਬਕਾਇਦਾ ਤੌਰ ਤੇ ਘਰਾਂ 'ਚ ਪਹੁੰਚਾਉਣਗੀਆਂ। ਲੋਕ ਆਮ ਹੀ ਖੱਜਲ ਖੁਆਰ ਹੁੰਦੇ ਨੇ ਤੇ ਆਮ ਲੋਕਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਇਹ ਏਦਾਂ ਨਹੀਂ ਹੁੰਦਾ, ਏਕਾ ਕਰਨ, ਅਨਾਉਂਸਮੈਂਟਸ ਹੋਣੀਆਂ ਚਾਹੀਦੀਆਂ ਨੇ, ਸਮਝਣ ਪਹਿਲਾਂ, ਬਿਨਾਂ ਗੱਲੋਂ ਜਾ ਕੇ ਡਰੰਮਾਂ ਦੇ ਡਰੰਮ ਭਰਾ ਕੇ, ਗੱਡੀਆਂ ਦੇ ਟੈਂਕ ਫੁੱਲ ਕਰਾ ਕੇ ਤੁਸੀਂ ਘਰਾਂ ਬਹਿ ਗਏ, ਉਹਦਾ ਕੀ ਮਤਲਬ ਹੈ? ਜੇਬ ਦੇ ਉੱਤੇ ਡਾਕਾ ਤੁਹਾਡੇ ਪਿਆ, ਜਿਨ੍ਹਾਂ ਨੇ ਕਮਾਈਆਂ ਕਰਨੀਆਂ ਉਹ ਤਾਂ ਕਰ ਗਏ, ਇੱਕ ਰਾਤ 'ਚ ਹੀ ਕਰ ਗਏ ਉਹ।
ਸੋ ਸੋਚਣਾ ਲੋਕਾਂ ਨੂੰ ਇਹ ਪੈਣਾ ਕਿ ਜੇ ਸਰਕਾਰ ਨੂੰ ਵਕਤ ਪਾਉਣਾ, ਕਿੱਧਰਲੇ ਪਾਸੇ ਨੂੰ ਪਾਉਣਾ, ਕਿ ਕਿਸ ਪਾਸੇ ਜਾਣਾ ਚਾਹੀਦਾ, ਸਾਡਾ ਨੁਕਸਾਨ ਕਿੰਨਾ ਆ, ਉਹਨੂੰ ਮੱਦੇਨਜ਼ਰ ਰੱਖ ਕੇ ਹੀ ਕੋਈ ਫੈਸਲਾ ਲੈਣਾ ਚਾਹੀਦਾ ਹੈ। ਜੀ।
ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਵਿਚਾਰ ਚਰਚਾ ਦੇ ਵਿੱਚ ਜੁੜਨ ਦੇ ਲਈ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਜੀ। ਸੋ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਜਰਨਲਿਸਟ Parminder Singh Raipur. ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।